ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ ਸੈੱਟ? ਤੇ ਕਰਨ ਲੱਗੇ ਆ ਨਵੀਂ ਸਟਾਰਟਿੰਗ ਤੇ ਛੱਡਦੇ ਆ ਕੋਈ ਬੱਚੇ ਬੁੱਚੇ ਤੇ ਛੋਲੇ ਛਾਲੇ ਦਿੰਦੇ ਆ ਬੱਚਿਆਂ ਨੂੰ। ਤੇ ਇੱਕ ਅੱਜ ਛਤਰੀਆਂ ਤੇ ਕੱਪੜੇ ਲਾਉਣੇ ਆ ਛਤਰੀਆਂ ਤੇ, ਉਹ ਕਰਾਂਗੇ। ਚਲੋ ਮਿਲ ਕਰਦੇ ਆ ਅੱਗੇ ਸ਼ੇਅਰ ਤੁਹਾਡੇ ਨਾਲ। ਕਰਤੇ ਵੀ ਦੋ ਬੱਚੇ, ਇੱਕ ਤਾਂ ਪਹਿਲਾਂ ਦਾ ਅੱਡੇ ਲੱਗਾ ਹੋਇਆ ਤੇ ਕੱਲ੍ਹ ਕੱਢਿਆ ਸੀ, ਉਹ ਥੋੜ੍ਹਾ ਜਿਹਾ ਉੱਡਿਆ ਸੀ ਤੇ ਆ ਗਿਆ ਸੀ। ਤੇ ਇੱਕ ਅੱਜ ਨਵਾਂ ਕੱਢਿਆ ਆ ਵੀ ਜਾਂਦਾ। ਕੱਢਤਾ ਵੀ ਇੱਕ ਬੱਚਾ ਆਪਾਂ ਹਰੇ ਟੂਸੇ ਵਾਲਾ, ਤੇ ਇੱਕ ਨੂੰ ਆਪਣੇ ਨੂੰ ਦੋ ਦਿਨ ਹੋ ਗਏ ਬਾਹਰ ਫਿਰਦੇ ਨੂੰ, ਇਹਨੂੰ ਹਰੀ ਝਾਲਰ ਇਹਨੂੰ, ਇਹ ਆ ਜਾਊਗਾ। ਤੇ ਦੂਜਾ ਬੱਚਾ ਆਪਣਾ ਉੱਚਾ ਹੋ ਗਿਆ। ਚਲੋ ਦਾਣੇ ਦੂਣੇ ਪਾ ਦਈਏ, ਫੇਰ ਕਰਦੇ ਆ ਸ਼ੇਅਰ ਤੁਹਾਡੇ ਨਾਲ। ਲਓ ਵੀ ਨਵਾਂ ਬੱਚਾ ਇੱਕ ਪਾਤਾ ਡਾਰੀ ਤੇ ਛੱਡਤਾ ਆਪਾਂ, ਵੇਹਨੇ ਆ ਆਉਂਦਾ ਕਿ ਨਹੀਂ। ਲੈ ਵੀ ਨਵਾਂ ਬੱਚਾ ਇੱਕ ਆਪਾਂ ਛੱਡਿਆ ਆ, ਰੱਤੇ ਦਾ ਭਰਾ ਲਾਲ ਟੋਰੀ ਵਾਲੇ ਦਾ। ਇਹ ਪਹਿਲਾਂ ਦੋ ਦਿਨ ਡਾਰੀ ਪੈ ਗਿਆ ਤੇ ਉਹਨੂੰ ਹੁਣ ਪਾਉਣੇ ਆ। ਤੇ ਰੰਗ ਨਹੀਂ ਲੱਗਾ ਕੋਈ ਉਹਦੇ ਤਾਂ। ਆਪਣਾ ਹਰੇ ਟੂਸੇ ਵਾਲਾ ਦਾ ਵੀ ਕੱਟ ਲਿਆ ਆਪਾਂ ਜਾਲ ਦਾ ਕੱਪੜਾ, ਤੇ ਜਾਲ ਦੇ ਵਿੱਚ ਆਪਾਂ ਕੱਪੜਾ ਹੈਗਾ ਲਾਉਣਾ ਲਾਲ ਇਹ ਵੀ। ਤੇ ਸਿਉਣੇ ਆ, ਸਿਉਂ ਸੂ ਕੇ ਤੁਹਾਨੂੰ ਫਿਰ ਆਪਾਂ ਦਿਖਾਉਣੇ ਆ ਕਿਵੇਂ ਸਿਉਂਤਾ ਗਿਆ ਵੀ ਇਹ ਕਿਵੇਂ ਲੱਗਦਾ। ਇਹ ਸਿਉਣਾ ਯਾਰ ਨਾ ਬਹੁਤ ਔਖਾ, ਇਹ ਦੂਜਾ ਹੁੰਦਾ ਇਹ ਵਧਮਾ ਘਟਮਾ ਜਿਹਾ। ਮਾੜਾ ਜਿਹਾ ਸਹੀ ਜਿਹਾ ਨਹੀਂ ਨਾ ਕੱਟਿਆ ਗਿਆ ਇੱਕ ਪਾਸਿਓਂ, ਇਧਰੋਂ ਤਕੋਣਾ ਜਿਹਾ ਕੱਟਿਆ ਗਿਆ ਯਾਰ, ਕਿਤਨਾ ਹਜੇ ਵੀ ਵੱਧ ਆ ਇੱਧਰ, ਮੋੜ ਕੇ ਸਿਉਂਦੇ। ਚਲੋ ਚਲੋ ਕਰਦੇ ਆਂ ਵੀ ਸ਼ੇਅਰ ਤੁਹਾਡੇ ਨਾਲ ਅੱਗੇ। ਲਓ ਜੀ, ਸਿਉਂਦਾ ਕੱਪੜਾ ਲਾਲ ਛਤਰੀ ਤੇ ਵੀ ਤੇ ਜਾਲ ਤੇ ਵੀ।
ਤੇ ਡੋਰ ਵੀ ਲਾਲ ਹੀ ਸਿਉਂਤੀ ਆ। ਇਹ ਵੀ ਜਿਹੜਾ ਕੱਪੜਾ ਕੱਟਦੇ ਆ ਨਾ, ਇਹਦੇ ਵਿੱਚੋਂ ਨਿਕਲਿਆ ਹੀ, ਲੰਮੀ ਕੱਟ ਲਈ ਸੀਗੀ, ਸਾਰਾ ਕੁਝ ਲਾਲ ਲਾਲ ਹੀ ਕਰਤਾ। ਉਹ ਇੱਧਰ ਖਲਾਰਾ ਪਿਆ ਪਿਆ। ਤੇ ਇੱਕ ਆ ਵੱਡਾ ਛਤਰਾ ਜਿਹਾ ਰਹਿ ਗਿਆ, ਇਹ ਨੀਲਾ ਹੀ ਰੱਖਣਾ। ਤੇ ਇੱਕ ਆ ਛਤਰੀ, ਇਹ 'ਤੇ ਵੀ ਕੱਪੜਾ ਸਿਉਂ ਦਾਂਗੇ ਕੱਲ੍ਹ ਨੂੰ। ਤੇ ਇੱਕ ਆਹ ਨੀਲੀ, ਇਹ 'ਤੇ ਵੀ ਸਿਉਂ ਦਾਂਗੇ। ਇੱਕ ਉਹ ਪਤਾ ਨਹੀਂ ਕਿਹਦਾ ਜਾਨਵਰ ਬੈਠਾ ਆਇਆ ਚਿੱਟਾ ਸਾਫ, ਤੇ ਆਪਣਾ ਤਾਂ ਛਤਰੀ ਤੇ ਬੈਠਾ ਵੀ ਆਇਆ ਟੂਸੇ ਵਾਲਾ ਬੱਚਾ ਹਰੇ ਵਾਲਾ। ਤੇ ਦੂਜੇ ਵੀ ਆ ਗਏ ਸੀਗੇ ਦੋ ਜਿਹੜੇ ਛੱਡੇ ਸੀਗੇ, ਇੱਕ ਰੱਤਾ ਲਾਲ ਟੋਰੀ ਦਾ ਤੇ ਇੱਕ ਰੱਤੇ ਦਾ ਭਰਾ, ਉਹ ਵੀ ਆ ਗਏ ਸੀਗੇ। ਇੱਧਰ ਜਾਲ ਵਾਲਿਆਂ ਨੂੰ ਵੀ ਦਾਣੇ ਦੂਣੇ ਪਾਏ ਹੋਏ ਆ ਸਾਰਿਆਂ ਨੂੰ, ਪਾਣੀ ਪੂਣੀ ਫੁੱਲ ਆ ਸਾਰੇ ਬੱਚਿਆਂ ਬੁੱਚਿਆਂ ਵਾਲਿਆਂ ਨੂੰ। ਤੇ ਉਹ ਦੋ ਖੁੱਡਿਆਂ ਨੂੰ ਰਹਿੰਦੇ ਆ ਦਾਣੇ ਤੇ ਪਾਣੀ ਪਾਉਣ ਵਾਲਾ, ਉਹਨੂੰ ਵੀ ਪਾਇਆ ਹੋਇਆ ਵੱਡੇ ਖੁੱਡੇ ਨੂੰ। ਲੱਗਦੇ ਹੱਥ ਮੈਂ ਕਿਹਾ ਬਈ ਛੋਲੇ ਵੀ ਬੱਚਿਆਂ ਨੂੰ ਦੇ ਹੀ ਜਾਈਏ ਹੁਣ। ਇਹ ਸ਼ਾਮ ਨੂੰ ਨਾ ਟਾਈਮ ਲੱਗਾ ਕਿ ਯਾਰ। ਤੇ ਯਾਰ ਮੰਜਾ ਨਾ ਮੈਂ ਇੱਧਰ ਘੁਮਾ ਲਵਾਂ, ਇੱਧਰ ਧੁੱਪ ਆ। ਤੇ ਇੱਕ ਮਤਲਬ ਜਾਲ ਨਹੀਂ ਲੈ ਕੇ ਆਇਆ ਚੱਕ ਕੇ, ਉਹ ਵੀ ਯਾਰ ਮੈਂ ਨਾ ਜਾਲ ਲੈ ਕੇ ਆਉਣਾ ਛੋਟਾ, ਥੱਲੇ ਬੱਚੇ ਵਿੱਚ ਤਾੜਾਂਗੇ। ਉਹ ਪਿਆ ਨਹੀਂ ਤਾਂ ਇਹਦੇ ਨਹੀਂ ਚਲਾ ਲੈਂਦੇ ਕੰਮ। ਇਹਦੇ ਉੱਤੇ ਸਾਰੇ ਬੱਚੇ ਪਾ ਕੇ ਛੋਲੇ ਦੇ ਕੇ ਤੇ ਕੁਛ ਜਾਲ 'ਚ ਵੱਡੇ ਹੀ ਪਾ ਦੇਣੇ ਆ ਜਿਹੜੇ ਵੱਡੇ ਹੋਏ, ਤੇ ਛਤਰੀ ਤੇ ਪਾਵਾਂਗੇ ਫਿਰ। ਵੀ ਛੱਡ ਲਏ ਸਾਰੇ ਲਿਆ ਕੇ ਜਾਲ ਤੇ, ਬੱਚੇ ਛੋਟੇ ਹੀ ਆ, ਬਾਹਲੇ ਵੱਡੇ ਨਹੀਂ ਵਿੱਚ। ਆਹ ਵੇਖੋ ਇੱਧਰ ਮੌਜ ਪਿਆਰਾ, ਇਹ ਆਪੇ ਹੀ ਅੱਡ ਕੇ ਆ ਕੇ ਤਹਿ ਤੇ ਬਹਿ ਗਿਆ। ਕਰਤਾ ਕੰਮ ਉਹੀ, ਪਹਿਲੀ ਸ਼ੁਰੂਆਤ ਤੂੰ ਕੀਤੀ ਹੈ ਬੈਠ ਦੀ ਨਵੀਂ ਤਹਿ ਤੇ ਆਉਣ ਲੱਗ ਤੇ। ਚਲੋ ਵੀ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ, ਦੇ ਦਈਏ ਛੋਲੇ।
ਲਓ ਵੀ ਛੋਲੇ ਦੇ ਤੇ ਆਪਾਂ ਸਾਰੇ ਬੱਚਿਆਂ ਨੂੰ, ਪੰਜਾਂ ਨੂੰ ਦੇਣੇ ਸੀਗੇ, ਤੇ ਕੱਲ੍ਹ ਤੋਂ ਬੱਚੇ ਹੋਰਾਂ ਨੂੰ ਵੀ ਦੇਣੇ ਸ਼ੁਰੂ ਕਰਦੇ ਹਾਂ। ਉੱਧਰ ਵੱਡੇ ਖੁੱਡੇ 'ਚ ਆਪਣੇ 'ਚ ਦੂਜੇ 'ਚ ਬੱਚੇ ਕੱਢੇ ਹੋਏ ਆ, ਉਹਨਾਂ ਨੂੰ ਦੇਣੇ ਸ਼ੁਰੂ ਕਰਦੇ ਹਾਂ। ਤੇ ਬੱਚੇ ਹੁਣ ਆਪਾਂ ਦੇ ਕੇ ਛੋਲੇ ਜਾਲ 'ਚ ਛੱਡਤੇ ਆ, ਆ ਸਾਹਮਣੇ ਹੀ ਆ, ਦਿਖਾਉਣੇ ਆ। ਤੇ ਆਪਣਾ ਇਰਾਦਾ ਯਾਰ ਇੱਕ ਛਤਰੀ 'ਤੇ ਹੋਰ ਕੱਪੜਾ ਲਾ ਲਈਏ, ਥੱਲੇ ਜਾ ਕੇ ਜਾਂ ਉੱਤੇ ਬਹਿ ਕੇ ਲਾਉਣੇ ਆ, ਟਰਾਈ ਕਰਦੇ ਆ। ਪਹਿਲਾਂ ਉਹਨੂੰ ਬੱਚੇ ਦਿਖਾ ਦਈਏ।
ਆਹ ਲਓ ਵੀ ਇਹਨਾਂ ਨੇ ਕੀਤਾ ਮਹੂਰਤ ਨਵੇਂ ਜਾਲ ਦਾ, ਕੋਈ ਗੱਲਬਾਤ ਨਹੀਂ, ਪੂਰਾ ਖਲਾਰਾ ਪਤਾ।
ਚਲੋ ਕਰਦੇ ਆ ਉਹ ਛਤਰੀ ਦਾ ਜਾਂ ਇਹਦਾ ਕੱਟਦੇ ਆ ਜਾਂ ਕੱਪੜਾ ਥੱਲੇ। ਪਹਿਲਾਂ ਇਰਾਦਾ ਇਹ ਆ ਵੱਡੇ ਛਤਰੀ ਤੇ ਲਾਉਣ ਦਾ, ਹੁਣ ਇਹ ਤੋਂ ਇਰਾਦਾ ਕੈਂਸਲ। ਆਪਣੀਆਂ ਛਤਰੀਆਂ ਤੋਂ ਫਰੇਮ ਬਣੇ ਪਏ ਆ, ਉਹਨਾਂ ਦੇ ਜਾਲੀਆਂ ਲਾਉਣ ਵਾਲੀਆਂ, ਉਹ ਲਵਾਵਾਂਗੇ, ਫਿਰ ਉੱਤੇ ਲਾਵਾਂਗੇ। ਤੇ ਹੁਣ ਆਪਾਂ ਲਾਉਣੇ ਆ ਛੋਟੀ ਛਤਰੀ ਤੇ ਫਿਰ ਇੱਕ ਤੇ ਕੱਪੜਾ। ਇਹਨਾਂ ਨੂੰ ਹੁਣ ਆਪਾਂ ਬੈਠੇ ਇੱਥੇ ਜਾਲ 'ਚ ਹੀ ਛੱਡ ਜਾਂਦੇ ਆ।
ਕਿੱਧਰ ਗਈ ਯਾਰ ਉਹ ਜਾਲ 'ਚ ਵਿਛਾਉਣ ਵਾਲੀ? ਇੱਧਰ ਖੁੱਡੇ 'ਚ ਹੋਊਗੀ ਯਾਰ ਉਹ। ਡੱਕੇ ਜਿਹੇ ਬਣਾਉਣੇ ਯਾਰ ਇਹਨਾਂ ਦੇ ਨਾਲ। ਇੱਧਰ ਵੀ ਹੈ ਨਹੀਂ ਯਾਰ, ਕਿੱਧਰ ਗਈ ਉਹ? ਸੀਗੀ ਯਾਰ ਉਹ ਨਾ, ਜਾਲ ਦਾ ਡੱਕਾ ਜਿਹਾ ਟੁੱਟ ਗਿਆ। ਜਾਂ ਜਿੰਦਾ ਫਸਾ ਦਿੰਦੇ ਛੋਟਾ ਆ ਪਿਆ ਇੱਕ ਜਿੰਦਾ ਲਿਆ, ਫਸਾ ਦਿੰਦੇ ਆ। ਥੱਲੇ ਜਾ ਕੇ ਛਤਰੀ ਦਾ ਕੱਢਦੇ ਆ ਕੱਪੜਾ,
ਜਾਂ ਥੱਲੇ ਹੀ ਲਾ ਦਾਂਗੇ ਤੇ ਜਾਂ ਲਾਵਾਂਗੇ ਉੱਤੇ। ਲਓ ਵੀ, ਆਪਾਂ ਹੁਣ ਇੱਕ ਨਿੱਕਾ ਜਿਹਾ ਪੰਗਾ ਲਿਆ, ਛਤਰੀ ਵੱਡੀ ਤੇ ਲਾਉਣ ਲੱਗ ਗਏ ਕੱਪੜਾ। ਮੰਨ ਲਾ ਪਹਿਲਾਂ ਛੋਟੀਆਂ ਦੇ ਕੱਟੇ ਕੁੱਟੇ ਗਏ, ਜਿਵੇਂ ਆਹ ਛੋਟੀ ਦਾ ਕੱਟ ਲਿਆ, ਉਹਦਾ ਉਹ ਜਾਲ ਦਾ ਕੱਟ ਲਿਆ, ਇਹਦਾ ਖਿਆਲ ਖੂਲ ਹੈ ਨਹੀਂ, ਇਰਾਦਾ ਨਹੀਂ। ਇਹ ਹੁਣ ਹੈਗਾ ਛੋਟਾ ਤਿੰਨ ਉਂਗਲਾਂ ਪੂਰਾ, ਤੇ ਵੇਹਨੇ ਆ ਟਰਾਈ ਲਾ ਕੇ, ਜੇ ਤਾਂ ਪੂਰਾ ਆ ਗਿਆ ਠੀਕ ਆ, ਨਹੀਂ ਫੇਰ ਤੋਪੇ ਪੱਟ ਕੇ ਤੇ ਦੂਜੀ ਤੇ ਲਾਉਣਾ ਸ਼ੁਰੂ ਕਰਾਂਗੇ। ਇੱਕ ਨਿੱਕਾ ਜਿਹਾ ਆਪਾਂ ਪੰਗਾ ਹੀ ਲਿਆ ਇੱਕ ਸਿਰਫ। ਉਹ ਆ ਵੀ ਸਕਦਾ ਖਿੱਚ ਖੁੱਚ ਕੇ, ਪਰ ਇੰਨਾ ਖਿੱਚਿਆ ਨਹੀਂ ਜਾਣਾ ਯਾਰ, ਇੰਨਾ ਆਪਾਂ ਖਿੱਚਣ ਨੂੰ ਫਿਰਦੇ ਆ। ਮਾੜਾ ਮੋਟਾ ਤਾਂ ਖਿੱਚਿਆ ਜਾਂਦਾ ਹੁੰਦਾ ਉਂਗਲ ਖੰਡ, ਪੂਰਾ ਤਿੰਨ ਉਂਗਲਾਂ ਦਾ ਫਰਕ ਆ। ਇੱਕ ਇਹ ਤੇ ਲਾਤਾ ਹੋਰ ਦੇ, ਇੱਕ ਉਹ ਲਾਇਆ ਪਿਆ। ਤੇ ਚਲੋ ਕਰਦੇ ਆ ਕਿ ਤੁਹਾਡੇ ਨਾਲ ਸ਼ੇਅਰ ਜੀ। ਲਾਤੀ ਨੀਲੀ ਦੀ ਨੀਲੀ, ਕੋਈ ਆਇਆ ਨਹੀਂ ਕੰਮ ਲੋਟ। ਮੈਂ ਕਿਹਾ ਜੀ ਇੱਕ ਛੋਟੀ ਰੱਖ ਲਾਂਗੇ, ਨੀਲੀ ਵੱਡੀ ਕਰ ਲਾਂਗੇ। ਇੱਕ ਆਹ ਬੈਠਾ ਪਤਾ ਨੀ ਕਿਹਦਾ ਜਾਨਵਰ ਹੁਣ ਆਇਆ ਤੇ ਛੋਟੀ ਤੇ ਤਾਂ ਆਈ ਹੈ ਨਾ, ਖੁੱਲਾ ਡੁੱਲਾ ਵਾਧੀ ਹੈ ਨਾ ਇਹਦਾ ਕੱਪੜਾ ਛੋਟੀ ਦਾ। ਇਹ ਲਾਈਏ ਤੇ ਨਵੇੜ ਗਈ ਯਾਰ। ਜਾਂ ਖੁੱਲਾ ਡੁੱਲਾ ਪੂਰਾ ਪਿਆ, ਕੱਟਣਾ ਪੈਣਾ ਇਹ ਤੋਂ ਤਾਂ। ਲੋ, ਚਾਰ ਚੁਫੇਰਾ ਪੂਰਾ ਢਕਿਆ ਗਿਆ। ਚਲੋ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਅੱਗੇ ਲਾ ਕੇ। ਆ ਬਈ ਤਿੰਨੇ ਤਿੰਨੇ ਛਤਰੀਆਂ ਤੇ ਚੌਥਾ ਜਾਲ ਕੰਪਲੀਟ। ਤੇ ਬੱਠਾਂ ਜਿਹੀਆਂ ਮਾਰਤੀਆਂ ਕਬੂਤਰ ਭਾਈ ਸੀ ਕਿੱਥੇ ਐ ਛਾਂ ਜਿਹੀ ਪੈਂਦੀ ਲੱਗ ਕੇ ਦੂਰੋਂ ਐ ਲੱਗਦਾ ਜਿਵੇਂ ਗੁਲਾਬੀ ਰੰਗ ਆ ਜਾਂ ਹੋਰ ਰੰਗ ਆ, ਰੰਗ ਲਾਲ ਹੀ ਆ ਸਾਰਾ। ਵੇਖ ਲਓ ਵੀ ਕਬੂਤਰ ਆਪਣੇ ਉਹੀ ਦੋ ਬਾਹਰ ਆ ਜਿਹੜੇ ਮੰਨ ਲਾ ਪਰਸੋਂ ਦੇ ਆ ਜਾਂ ਕੱਲ੍ਹ ਦਾ, ਤਿੰਨ ਕਬੂਤਰ ਹੋਰ ਤਾਂ ਕੋਈ ਆਪਣਾ ਕਬੂਤਰ ਬਾਹਰ ਨਹੀਂ ਗਾ। ਉਹ ਨੀਲੀ ਢਾਂਗੀ ਆਪਣੀ ਉੱਧਰ ਲੱਗੀ ਆ। ਬਾਕੀ ਲਾਲ ਢਾਂਗਿਆਂ ਦੀ ਸਵੇਰੇ ਕਰਾਂਗੇ ਆਪਾਂ ਸ਼ੁਰੂਆਤ ਲਾਉਣ ਦੀ। ਤੇ ਚਲੋ ਕਰਦੇ ਆਪਾਂ ਐਂਡ ਇੱਥੇ ਹੀ। ਜੇ ਤਾਂ ਮੰਨ ਲਾ ਕੋਈ ਸ਼ਾਮ ਨੂੰ ਵੀਡੀਓ ਆ ਗਈ ਤਾਂ ਠੀਕ ਆ, ਨਹੀਂ ਫਿਰ ਇੱਥੇ ਹੀ ਐਂਡ ਹੋਊਗਾ।